ਉਹ ਆਪਣੀ ਦਾਲਾ ਇਹਦੀ ਚਾਹ ਦਾ ਮੈਂ ਬੜਾ ਸ਼ਕੀਰ ਹੈ ਇਹਦੇ ਪਕੌੜਿਆਂ ਦੇ ਬੜੇ ਸ਼ਕੀਰ ਹੈ ਪੁਦੀ ਦਾਲੇ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿੱਥੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਣੀ ਬਸ ਆਪਣੇ ਭੈਣ ਭਰਾਵਾਂ ਨੂੰ ਅੰਮ੍ਰਿਤਸਰ ਵੀ ਮਿਲਣਾ ਹੈ ਉਹ ਵੀ ਕਹੁੰਦੇ ਬਿੱਟੋ ਤੁਸੀਂ ਚਾਹ ਪੀਣੀ ਆਪਾਂ ਸਾਰੇ ਚੱਲ ਚਾਹ ਪੀਣਾ ਹੈ ਉਹ ਜੀ ਉਹ ਜੀ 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 ਕੀ ਮੰਗਾਜੋ ਹੀਰਾ ਪਨੀਰ ਵਾਲੇ ਦੀ ਦੁਕਾਨ ਤੇ ਚਾਹ ਪਕੌੜੇ ਖਾਣ ਪਹੁੰਚੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੁਹਾਨੂੰ ਦੱਸਦੇ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਜਿਸ ਦੇ ਚੱਲਦੇ ਆ ਉਮੀਦਵਾਰ ਵੋਟਰਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਕਿ ਜਿਸ ਦੇ ਚੱਲਦੇ ਅੱਜ ਆਮ ਆਦਮੀ ਪਾਰਟੀ ਦੇ ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਢਾਲੀਵਾਲ ਹੀਰਾ ਪਨੀਰ ਵਾਲੀ ਦੀ ਦੁਕਾਨ ਤੇ ਪਹੁੰਚੇ ਨੇ ਜਿੱਥੇ ਉਹਨਾਂ ਨੇ ਚਾਹ ਤੇ ਪਕੌੜੇ ਵੀ ਖਾਦੇ ਤੇ ਕਿਹਾ ਕਿ ਉਹ ਉਹਨਾਂ ਦੇ ਫੇਵਰਟ ਨੇ ਹੀਰਾ ਪਨੀਰ ਵਾਲਾ ਇਹਦੀ ਚਾਹ ਤਾਂ ਮੈਂ ਬੜਾ ਸ਼ਕੀਮ ਹੈ ਇਹਦੇ ਪਕੌੜਿਆਂ ਦੇ ਬੜੇ ਸ਼ਕੀਰ ਨੇ ਪਦੀ ਦਾ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿ ਕਿਤੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਂਦੇ ਬਸ ਆਪਣੇ ਭੈਣ ਭਰਾਵਾਂ ਨੂੰ ਅੰਬਸਰੀ ਉਨ ਮਿਲਣਾ ਹੈ ਬੜਾ ਵਧੀਆ ਸਾਰਿਆਂ ਨੇ ਬੜਾ ਪਿਆਰ ਕੀਤਾ ਬੜਾ ਸਤਿਕਾਰ ਕੀਤਾ ਔਰ ਚਾਹ ਪੀਂਦੇ ਉਤਪਲਣ ਲੱਗੇ ਤੁਹਾਨੂੰ ਵੀ ਚਾਹ ਪੀਉਂਦੇ ਆਪਾਂ ਸਾਰੇ ਚਾਹ ਚਾਹ ਪੀਣਾ ਹੈ ਹਾਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਨਜ਼ਦੀਕ ਆ ਚੁੱਕੀਆਂ ਆ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਹਿੰਦੇ ਉਹ ਕਰਦੇ ਆ ਜੋ ਬਾਈਚ ਗਰੰਟੀਆ ਦਿੱਤੀਆਂ ਆ ਉਹ ਪੂਰੀਆ ਕੀਤੀ ਹੈ ਹੋਰ ਵੀ ਜੋ ਦਾਗੇ ਮੈਨੀਫੈਸਟੋ ਦੀ ਜਾਰੀ ਕਰਦੇ ਅਸੀਂ ਤਾਂ ਗਾਰੰਟੀ ਲਾ ਕੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿਹਦੀ ਗੱਲ ਉਹ ਦਿਆਂਗੇ ਅਸੀਂ ਵੀ ਦਿਆਂਗੇ ਕੋਈ ਗੱਲ ਨਹੀਂ ਬੀਜਪੀ ਦੇ ਨਾਂ ਪਹਿਲਾਂ ਕੁਝ ਕੀਤਾ ਤਾਂ ਹੋਰ ਕਰਦਾ ਗੱਲਾਂ ਦਾ ਉਹ ਕੋ ਕੜਾ ਬਣਾਉਂਦੇ ਅੱਜ ਬਾਬਾ ਸਾਹਿਬ ਬੇਦਕਲ ਜੀ ਦਾ ਜਨਮ ਦਿਹਾੜਾ ਉੱਥੇ ਗਏ ਸੀ ਅਸੀਂ ਕਸੂ ਖਾ ਕੇ ਆਏ ਕਿ ਦੋਸਤਾਂ ਦੇ ਸਬਦਾਨ ਨੂੰ ਬਚਾਉਣਾ ਇਹ ਦੋਸਤਾਂ ਦੇ ਸਬਦਾਨ ਨੂੰ ਸਾਥ ਬਚਾਉਣਾ ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕੇ ਨੂੰ ਉਹਨੂੰ ਆਂਚ ਦੇਉਂਦਾ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਲਾ ਕੇ ਦਿੱਤੇ ਅਸੀਂ ਇਹ ਸੰਵਿਧਾਨ ਨੂੰ ਆਂਚ ਵੀ ਉਹਦੇ ਆਗੇ ਜਿਉਂਕੇ ਭਾਜਪੀ ਸੰਵਿਧਾਨ ਖਤਮ ਕਰਦਾ ਚਾਹੁੰਦੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਆਜ਼ਾਦੀ ਸਾਨੂੰ ਬਾਬਾ ਸਾਹਿਬ ਨੇ ਦਵਾਈ ਆ ਜਿਹੜੇ ਅਸੀਂ ਬੈਠੇ ਆਜ਼ਾਦੀ ਦਾ ਦਿਗ ਮਾਰਦੇ ਇਹ ਬਾਬਾ ਸਾਹਿਬ ਦੀ ਦੇਣ ਸਿਦੇਭ ਭਗਤ ਸਿੰਘ ਦੀ ਦੇਣ ਹੈ ਨੇ ਨਾ 26 ਜੀਪੀ ਦੇ ਕੋਲ ਸੁਵਿਧਾ ਨੂੰ ਬਚਾਉਣਾ ਦੀ ਬਸ ਉਹਦੇ ਲਈ ਆਏ ਸੀਗੇ ਐਜੂਕੇਸ਼ਨ ਨੂੰ ਲਿਖ ਕੇ ਵੀ ਬڑے ਵੱਡੇ ਵਾਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਪਹਿਲਾਂ ਇਹ ਦੱਸੋ ਕਿ 10 ਸਾਲ ਪਹਿਲਾਂ ਕਿੰਨੇ ਖੋਲੇ ਆ ਬਸ ਅੱਜ ਦੇ ਵਾਦੇ ਦੀ ਨਾ ਗੱਲ ਕਰਨ ਪਹਿਲਾਂ ਦੱਸੋ ਵੀ ਪਹਿਲੇ 10 ਸਾਲ ਕਿੰਨੇ ਖੋਲੇ ਆ 10 ਸਾਲ ਦੀ મોદી ਦਾ 10 ਸਾਲ ਜੀਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਦੇਣੀ ਮਹੀਨੇ ਦੀ ਫਾਲ ਦੀ ਉਹ ਕਿੱਥੇ ਗਈ 15-15 ਲੱਖ ਕਿੱਥੇ ਗਿਆ ਉਹ ਗੈਸੀ ਕਹਿੰਦੇ ਚੁੱਲ੍ਹੇ ਦੇ ਨੇ ਉਹ ਕਿਤੇ ਗਏ ਸਾਰਾ ਕੁਝ ਬਰਬਾਦ ਕਰਤਾ ਇਹ ਨੁਕਸਾਨ ਆਇਆ 에어ਪੋਰਟਾਂ ਵੇਅ ਤੇ ਰੇਲਵੇ ਸਟੇਸ਼ਨ ਵੇਅ ਤੇ ਸਭ ਕੁਝ ਵੇਅ ਤਾ ਇਹ ਕਹਿੰਦੇ ਪਹਿਲਾਂ ਉਹ ਦੱਸੋ ਵੀ 10 ਸਾਲਾਂ ਅੱਗੇ ਕੀ ਕੀਤਾ ਇਹੋ ਦੱਸੋ 10 ਸਾਲਾਂ ਇਹ ਦੱਸੋ ਅਦਾਲੀਆਂ ਦਾ ਲੋਨ ਕਿੰਨਾ ਬਾਪ ਕੀਤਾ ਆਪਾਨੀਆਂ ਦਾ ਕਿੰਨਾ ਕੀਤਾ ਆਪਣੇ ਯਾਰਾ ਮਿੱਤਾਂ ਨੂੰ ਇਹ ਦੇਸ਼ ਕਿੰਨਾ ਲਟਾਇਆ ਉਹ ਦੱਸੋ ਹਾਂ ਜਰੀਵਾਨ ਸਾਹਿਬ ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਕੀਤਾ ਗਿਆ ਨਹੀਂ ਦੱਸਿਓ ਕੀ ਕਰਤੋ ਹੋ ਨਾ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ ਹਰ ਪਾਰਟੀ ਨੇ ਆਪ ਆਪਣਾ ਉਮੀਦਵਾਰ ਤਾਲਦਾ ਤਾਂ ਲੋਕਾਂ ਦੇ ਘਰਾਂ ਦਾ ਕਿਹਨੂੰ ਜਿਤਾਉਣਾ ਸਮਝਦੇ ਕੀ ਗੱਲ ਅਸੀਂ ਆਪਣਾ ਕੰਮ ਕਰਦੇ ਅਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ ਕੋਈ ਗੱਲ ਨਹੀਂ ਲੋਕਾਂ ਦਾ ਕਿਸ ਤਰ੍ਹਾਂ ਦਾ ਰਜਾਂ ਦੇ ਆਹ ਦੇਖੋ ਕਿੰਨਾ ਪ੍ਰਚਾਰ ਕੀਤਾ ਲੋਕਾਂ ਨੇ ਬਹੁਤ ਜ਼ਿਆਦਾ ਬਹੁਤ ਵਧੀਆ ਪ੍ਰਚਾਰ